ਚੱਲਿਆ।
ਧਰਮਿਆ ਜਾ ਕੈਮਰਾ ਮਾਰ ਦੇ ਕਰਾਂ। ਸੱਤ ਸੌ ਅੱਸੀ ਬਿਆਸੀ ਘੰਟੇ ਬਾਈ ਨੇ ਕਿਹਾ, ਚੈੱਕ ਕਰਾ ਦੇ ਕਰਾਂ। ਸੱਤ ਸੌ ਤਿਰਾਸੀ। ਲੈ ਵੀ ਮਿੱਤਰੋ, ਵਾਕਈ ਬਾਈ ਕਹਿੰਦਾ ਔਨ ਰਿਕਾਰਡ ਹੈ, ਕੰਪਨੀ ਰਿਕਾਰਡ ਹੈ, ਸੱਤ ਸੌ ਤਿਰਾਸੀ ਘੰਟੇ ਚੱਲਿਆ ਹੋਇਆ।
ਕਿਤੇ ਇੰਜਣ ਨੂੰ ਕਿਤੇ ਚਾਬੀ ਨਹੀਂ ਲੱਗੀ ਬਾਈ, ਨਟ ਨੂੰ ਵੀ ਨਹੀਂ ਚਾਬੀ ਲੱਗੀ ਕਿਤੇ ਅਜੇ ਤੱਕ।
ਅੱਛਾ ਬਈ, ਆਹ ਲਾਈਟਾਂ ਲੂਟਾਂ ਹੀ ਯਾਰ ਸੌਂਕ ਨੂੰ ਲਵਾਤੀਆਂ
ਹਾਂ ਹਾਂ, ਲਾਈਟਾਂ ਲੂਟਾਂ ਬਾਈ ਸਾਰੀਆਂ ਸੌਕ ਨੂੰ ਲਵਾਈ ਹੋਈ।
ਵੀ ਰਾਤ ਬਰਾਤੇ ਵੀ ਚਾਨਣ ਰਹਿੰਦਾ ਵਿੱਚ ਹੈ।
ਹਾਂ
ਇਹ ਫਿਰ ਚਾਹੀਦੀਆਂ ਵੀ ਨੇ ਬਾਈ ਹਨਾ, ਤੇ ਜ਼ਰੂਰੀ ਹੈ ਇਹ ਚੀਜ਼ਾਂ।
ਹਾਂ
ਮਾਡਲ ਵੀ ਇੱਕੀ ਹੈ ਤੇ ਮਾਰਕਾ ਵੀ ਇੱਕੀ ਦੀ ਹੈ ਹਨਾ। ਤੇ ਰਿਮਾਂ ਰੂਮਾਂ ਤੇ ਕਿਤੇ ਝਰੀਟ ਵੀ ਨਹੀਂ ਇਹ ਵੀ, ਕਿਤੇ ਸੱਜਣੋਂ ਝਰੀਟ ਨਹੀਂ ਹੈਗੀ, ਇੰਨਾ ਟਰੈਕਟਰ ਹੋਇਆ ਘੈਂਟ ਆ।
ਹੂੰ ਇੱਕੀ ਦੇ ਮਾਰ ਜਮਾ ਝਰੀਟ ਨਹੀਂ ਹੈਗੀ ਵੀਰੇ ਕਿਤੇ ਵੀ, ਕੋਈ ਮਗਰਾੜ ਤੇ ਝਰੀਟ ਨਹੀਂ ਕਾਸੇ।
ਲੈ ਬਾਈ ਦਾ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਸੱਜਣੋ। ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਜਿਹੜੇ ਸੱਜਣ ਕਹਿ ਦਿੰਦੇ ਆ ਨਾ ਬਾਈ ਸਾਨੂੰ ਫੁੱਲ ਗਾਰੰਟੀ ਵਾਲਾ ਟਰੈਕਟਰ ਚਾਹੀਦਾ, ਅਸੀਂ ਲੱਭ ਲੱਭ ਕੇ ਥੱਕ ਗਏ ਵੀ ਸਾਨੂੰ ਮਿਲਿਆ ਨਹੀਂ, ਉਹ ਸੱਜਣਾ ਵਾਸਤੇ ਸਪੈਸ਼ਲ ਵੀਡੀਓ ਲੈ ਕੇ ਆਏ ਆ। ਇੰਨਾ ਕੁ ਘੈਂਟ ਟਰੈਕਟਰ ਆ ਸੱਜਣੋ, ਕਿਸੇ ਪਾਸੇ ਸਕ੍ਰੈਚ ਵੀ ਨਹੀਂ, ਪੂਰੀ ਫੁੱਲ ਗਾਰੰਟੀ ਵਾਲਾ, ਫਸਟ ਓਨਰ ਆ, ਜਾਣੀ ਕਿ ਪਹਿਲੀ ਪਾਰਟੀ ਦੇ ਟਰੈਕਟਰ ਘਰੇ ਖੜਾ ਸੱਜਣੋ। ਜਿਹੜੇ ਭਰਾਵਾਂ ਨੇ ਇਹ ਟਰੈਕਟਰ ਲੈਣਾ ਨਾ, ਫਟਾਫਟ ਨੰਬਰ ਨੋਟ ਕਰ ਲਿਓ, ਐਂਡ ਦੇ ਵਿੱਚ ਨੰਬਰ ਵੀ ਅਸੀਂ ਬੋਲਾਂਗੇ। ਤੇ ਜਿਹੜੇ ਸੱਜਣ ਅੱਜ ਨਵੇਂ ਵੀਡੀਓ ਨੂੰ ਵੇਖ ਰਹੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਖੜੇ ਆ ਸੱਜਣੋ ਪਿੰਡ ਰਾਏਸਰ ਦੇ ਵਿੱਚ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤੇ ਪਹਿਲਾਂ ਆਪਾਂ ਸਵਾਗਤ ਕਰ ਲਈਏ ਬਾਈ ਬਲਜੀਤ ਦਾ।
ਪਿੱਛੇ ਹਟ ਜੀ।
ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਬਾਈ, ਵਧੀਆ ਠੀਕ ਕਾਇਮ ਵਧੀਆ ਵੀਰੇ, ਵਧੀਆ।
ਹੋਰ ਠੀਕ ਹੋ? ਜਿਵੇਂ ਮੈਂ ਗੱਲਾਂ ਕਹੀਆਂ ਨੇ ਵਾਕਈ ਸਹੀ ਨੇ?
ਹਾਂ, ਬਾਕੀ ਸਹੀ ਨੇ ਨਾ, ਜਮਾ ਹੀ ਨਹੀਂ ਵੀਰੇ, ਫੁੱਲ ਗਾਰੰਟੀ ਹੈ ਵੀਰੇ, ਇੱਕ ਨੰਬਰ ਹੈ ਵੀਰੇ।
ਝਰੀਟ ਵੀ ਨਹੀਂ ਕਿਤੇ ਟਰੈਕਟਰ ਦੇ, ਗਾਰੰਟੀ ਫੁੱਲ ਹੈ। ਲੈ ਧਰਮੇ ਫਿਰ ਅੱਜ ਦਿਖਾ ਦਈਏ ਕਰਾਂ। ਆਹ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਬਾਈ ਉਹਨਾਂ ਲਵੇ। ਮਾਡਲ ਉਸਤਾਦ ਕਿੰਨਾ ਇਹ?
ਮਾਡਲ ਵੀਰੇ ਇੱਕੀ ਦੇ ਦਸਵੇਂ ਗਿਆਰ੍ਹਵੇਂ ਮਹੀਨੇ ਦਾ ਇਹ ਨਿਕਲਿਆ ਹੋਇਆ।
ਦੋ ਹਜ਼ਾਰ ਇੱਕੀ ਦੇ ਦਸਵੇਂ ਗਿਆਰ੍ਹਵੇਂ ਮਹੀਨੇ ਦਾ, ਯਾਨੀ ਕਿ ਬਾਈ ਦਾ ਮਾਡਲ ਹੈ।
ਹਾਂ, ਬਾਈ ਬਾਈ ਮਾਡਲ, ਕਾਪੀ ਬਾਈ ਦੀ ਹੈ ਇਹਦੀ।
ਓਕੇ ਧਰਮੇ ਦੋ ਹਜ਼ਾਰ ਬਾਈ ਮਾਡਲ ਹੈ।
ਹੂੰ
ਤੇ ਪਹਿਲਾਂ ਨਾ ਚਾਰੇ ਪਾਸੇ ਕੈਮਰਾ ਵਾ ਟਰੈਕਟਰ ਦੇ। ਸਿਰਫ ਜਿਵੇਂ ਮੈਂ ਬਾਈ ਅਕਸਰ ਬੋਲਦਾ ਹੁੰਨਾ ਵੀ ਕੰਡੀਸ਼ਨ ਤਾਂ ਜਮਾਂ ਹੀ ਨਵੀਂ ਹੈ, ਕੱਲੀ ਹਾਰ ਦੀ ਕਮੀ ਆ, ਕੱਲੀ ਹਾਰ ਦੀ ਸੱਜਣੋਂ ਕਮੀ ਆ।
ਬਿਲਕੁਲ ਵੀਰੇ ਨਵੀਂ।
ਜੇਕਰ ਇਹ ਟਰੈਕਟਰ ਦੇ ਹਾਰ ਪੈ ਗਿਆ ਨਾ, ਘਰੇ ਜਾ ਕੇ ਥੋੜਾ ਜਿਹਾ ਫੋਨ ਕਰ ਦਿਓ ਵੀ ਟਰੈਕਟਰ ਏਜੰਸੀ ਚੋਂ ਲੈ ਕੇ ਆ ਰਹੇ ਆ। ਬੁੜੀਆਂ ਐ ਨਹੀਂ ਪਤਾ ਵੀ ਲੱਡੂਆਂ ਦਾ ਥਾਲ ਭਰ ਕੇ ਖੜ ਜਾਣ ਹਨਾ, ਵੀ ਨਵਾਂ ਟਰੈਕਟਰ ਕਢਵਾ ਕੇ ਲੈਣੇ। ਇੰਨਾ ਸੋਹਣਾ ਟਰੈਕਟਰ ਹੈ। ਤੇ ਬਾਈ ਇਹ ਦੱਸੀ ਪਹਿਲਾਂ ਤਾਂ ਮਾਡਲ ਦੋ ਹਜ਼ਾਰ ਤੁਸੀਂ ਨੇ ਇੱਕੀ ਦੱਸਿਆ, ਦਸਵੇਂ ਗਿਆਰ੍ਹਵੇਂ ਮਹੀਨੇ ਦਾ ਨਿਕਲਿਆ ਹੋਇਆ ਹਨਾ, ਤੇ ਕਾਪੀ ਤਾਂ ਬਾਈ ਦੀ ਹੈਗੀ ਹੈ।
ਹੂੰ ਹਾਂ ਹਾਂ, ਕਾਪੀ ਬਾਈ ਦੀ ਆ ਬਾਈ। ਹੂੰ
ਓਕੇ, ਤੇ ਬਾਈ ਇਹ ਚੱਲਿਆ ਕਿੰਨੇ ਕੁ ਘੰਟੇ ਹੋਊ?
ਚੱਲਿਆ ਇਹ ਬਾਈ ਹੁਣ ਤੱਕ ਕੰਪਨੀ ਰਿਕਾਰਡ ਦੇ ਨਾਲ ਸੱਤ ਸੌ ਅੱਸੀ ਕੁ ਘੰਟੇ ਚੱਲਿਆ।
ਧਰਮਿਆ ਜਾ ਕੈਮਰਾ ਮਾਰ ਦੇ ਕਰਾਂ। ਸੱਤ ਸੌ ਅੱਸੀ ਬਿਆਸੀ ਘੰਟੇ ਬਾਈ ਨੇ ਕਿਹਾ, ਚੈੱਕ ਕਰਾ ਦੇ ਕਰਾਂ। ਸੱਤ ਸੌ ਤਿਰਾਸੀ। ਲੈ ਵੀ ਮਿੱਤਰੋ, ਵਾਕਈ ਬਾਈ ਕਹਿੰਦਾ ਔਨ ਰਿਕਾਰਡ ਹੈ, ਕੰਪਨੀ ਰਿਕਾਰਡ ਹੈ, ਸੱਤ ਸੌ ਤਿਰਾਸੀ ਘੰਟੇ ਚੱਲਿਆ ਹੋਇਆ। ਤੇ ਆਪਾਂ ਖੋਲ ਕੇ ਦੇਖ ਲਈ ਬਾਈ ਵਿੱਚੋਂ।
ਹਾਂ ਹਾਂ ਵੀਰੇ, ਦੇਖ ਲਓ, ਖੋਲ ਲਓ।
ਲੈ ਵੀ ਧਰਮਿਆ।
ਕਿਤੇ ਇੰਜਣ ਨੂੰ ਕਿਤੇ ਚਾਬੀ ਨਹੀਂ ਲੱਗੀ ਬਾਈ, ਨਟ ਨੂੰ ਵੀ ਨਹੀਂ ਚਾਬੀ ਲੱਗੀ ਕਿਤੇ ਅਜੇ ਤੱਕ।
ਅੱਛਾ ਬਈ ਆਹ ਲਾਈਟਾਂ ਲੂਟਾਂ ਹੀ ਯਾਰ ਸੌਂਕ ਨੂੰ ਲਵਾਤੀਆਂ
ਹਾਂ ਹਾਂ, ਲਾਈਟਾਂ ਲੂਟਾਂ ਬਾਈ ਸਾਰੀਆਂ ਸੌਕ ਨੂੰ ਲਵਾਈ ਹੋਈ।
ਵੀ ਰਾਤ ਬਰਾਤੇ ਵੀ ਚਾਨਣ ਰਹਿੰਦਾ ਵਿੱਚ ਹੈ।
ਹਾਂ
ਇਹ ਫਿਰ ਚਾਹੀਦੀਆਂ ਵੀ ਨੇ ਬਾਈ ਹਨਾ, ਤੇ ਜ਼ਰੂਰੀ ਹੈ ਇਹ ਚੀਜ਼ਾਂ।
ਹਾਂ
ਸੱਤ ਸੌ ਤਿਰਾਸੀ ਘੰਟੇ ਚੱਲਿਆ ਹੋਇਆ, ਪਹਿਲੀ ਪਾਰਟੀ ਦੇ ਨਾਮ ਆ ਬਾਈ ਹਨਾ।
ਹੂੰ
ਤੇ ਟਾਇਰ ਟੂਰ ਵੀ ਸਾਰੇ ਫਿਰ ਤਾਂ ਨਾਲ ਦੀ ਨੇ।
ਟਾਇਰ ਟੂਰ ਨਾਲ ਦੇ ਆ ਬਾਈ, ਜਮਾ ਚਾਰੇ ਟਾਇਰ ਨਾਲ ਦੇ ਆ
ਧਰਮਿਆ ਟਾਇਰ ਵੀ ਚੈੱਕ ਕਰਦੇ ਆ ਬਈ। ਤੇ ਮਗਰਲੇ ਟਾਇਰ ਕਿੰਨੇ ਪੈਸੇ ਹੋਣੇ ਆ ਚ ਇਹ ਦੱਸਿਓ?
ਇਹਦੇ ਵੀਰੇ, ਪਚਾਸੀ ਕੁ ਪੈਸੇ, ਪਚਾਸੀ।
ਪਚਾਸੀ ਪੈਸੇ ਪਿਛਲੇ ਟਾਇਰ ਨੇ, ਮੂਹਰਲੇ ਟਾਇਰ ਇੰਨੇ ਵੀ ਮੂਹਰਲੇ ਪਏ ਨੇ ਹਨਾ।
ਹਾਂ, ਮੂਹਰਲੇ ਵੀ ਤਕਰੀਬਨ ਇੰਨੇ ਨੱਬੇ ਕੁ ਪੈਸੇ, ਪਚਾਸੀ ਨੱਬੇ ਪੈਸੇ ਟਾਇਰ ਮੂਹਰਲੇ ਆ ਵੀਰੇ।
ਆਹ ਵੀ ਦਿਖਾਓ ਧਰਮਿਆ, ਦੇਖ ਮਾਡਲ ਵੀ ਇੱਕੀ ਹੈ ਤੇ ਮਾਰਕਾ ਵੀ ਇੱਕੀ ਦੀ ਹੈ ਹਨਾ?
ਹੂੰ, ਇੱਕੀ ਦੇ ਮਾਰ।
ਰਿਮਾਂ ਰੂਮਾਂ ਤੇ ਕਿਤੇ ਝਰੀਟ ਵੀ ਨਹੀਂ ਕਿਤੇ ਸੱਜਣੋਂ ਝਰੀਟ ਨਹੀਂ ਹੈਗੀ, ਇੰਨਾ ਟਰੈਕਟਰ ਹੋਇਆ
ਜਮਾ ਝਰੀਟ ਨਹੀਂ ਹੈਗੀ ਵੀਰੇ। ਕੋਈ ਮਗਰਾੜ ਤੇ ਝਰੀਟ ਨਹੀਂ ਕਾਸੇ।
ਬਾਈ ਦਾ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਸੱਜਣੋਂ, ਪਰ ਰੱਖਣਾ ਵੀ ਬਣਦਾ ਬਾਈ ਜਦੋਂ ਇੰਨੇ ਪੈਸੇ ਲੱਗੇ ਹੁੰਦੇ ਆ ਹਨਾ। ਤੇ ਬਾਈ ਇੱਕ ਗੱਲ ਹੋਰ, ਇਹ ਟਰੈਕਟਰ ਤੁਹਾਡਾ ਕੈਸ਼ ਦਾ ਹੀ ਆ?
ਹਾਂ, ਕੈਸ਼।
ਕੋਈ ਲੋਨ ਤਾਂ ਨਹੀਂ ਇਹਦੇ ਉੱਪਰ?
ਨਹੀਂ ਵੀਰੇ, ਕੋਈ ਲੋਨ ਨਹੀਂ।
ਓਕੇ, ਢਾਈ ਦਿਨਾਂ ਚ ਸੱਜਣੋਂ ਨਾ ਚੜ ਜੂ ਧਰਮੇ ਉਰੇ ਲਿਆ ਕੈਮਰਾ।
ਹਾਂ ਹਾਂ ਵੀਰੇ।
ਆ ਆ ਪੱਠੀ ਤੋਂ ਜੱਜ ਹੋ ਜਾਂਦਾ ਵੀ ਕਿੰਨਾ ਕੁ ਟਰੈਕਟਰ ਚੱਲਿਆ ਹੋਇਆ।
ਹਾਂ, ਬਹੁਤ ਥੋੜਾ ਚੱਲਿਆ ਬਾਈ।
ਬਿਲਕੁਲ ਜਿਵੇਂ ਕਹਿੰਦੀ ਸੁੱਕੀ ਪਈ ਆ ਪੱਠੀ ਹਾਂ, ਪੂਰਾ ਵੀ ਸੇਕਾ ਨਹੀਂ ਲੱਗਿਆ ਹੋਇਆ। ਤੇ ਇੱਥੋਂ ਲੈ ਕੇ ਧਰਮਿਆ ਇੰਜਨ ਵੀ ਦਿਖਾ ਦੇ ਸਾਰਾ, ਵੀ ਪੂਰੀ ਫੁੱਲ ਗਾਰੰਟੀ ਹੈ। ਤੇ ਬਾਈ ਨੇ ਦੇਖ ਲੈ ਮੈਟ ਮੂਟ ਨਾ ਆਇਆ। ਆ ਦੇਖੀ ਧਰਮੇ ਉਰੇ ਲਿਆ ਓਏ, ਆ ਦੇਖੋ ਤਾਰਾਂ ਤੂਰਾਂ ਨਾਲ ਕਸੇ ਹੋਇਆ ਵੀ ਮਤਲਬ ਰਬੜ ਨਾ ਤਿਲਕ ਕੇ ਡੇਪੇ ਹਨਾ।
ਇੱਥੇ ਵੀ ਬਾਈ ਮੈਟ ਲੱਗਿਆ ਹੋਇਆ ਸੀ ਇਹਦੇ ਨਾਲ ਦਾ ਹੀ ਰਬੜ, ਉਹ ਅਸੀਂ ਅੱਜ ਦੇ ਧੋਤਾਗਾ ਵੀ ਉਹਦੇ ਖੋਲਤੀ ਨਹੀਂ, ਇਦਾਂ ਦਾ ਮੈਟ ਹੀ ਇੱਥੇ ਲਵਾਇਆ ਹੋਇਆ ਸੀਗਾ ਸਾਡਾ। ਹਾਂ, ਇੱਥੋਂ ਵੀ ਨਹੀਂ ਪੈਰ ਲੱਗ ਲੱਗ ਕੇ ਰੰਗ ਲੈ ਜਾਂਦਾਗਾ,
ਜੁੱਤੀ ਪੈਰ ਰੰਗ ਲਾ ਦਿੰਦੀ ਹੁੰਦੀ ਹੈ ਹਨਾ। ਲੈ ਮਿੱਤਰੋ, ਬਾਕੀ ਧਰਮ ਪਿੱਛੋਂ ਸਾਤਰੀ ਵੀ ਦਿਖਾ ਦੇਖ ਕਿੰਨੀ ਹਨਾ।
ਹਾਂ
ਬਾਈ, ਕੋਈ ਕੰਪਲੇਂਟ ਤਾਂ ਨਹੀਂ ਟਰੈਕਟਰ ਦੇ ਵਿੱਚ?
ਬਿਲਕੁਲ ਕੰਪਲੇਂਟ ਨਹੀਂ ਵੀਰੇ, ਗਾਰੰਟੀ ਆ, ਬੰਦਾ ਦਸ ਘੰਟੇ ਬਾਹ ਲਵੇ ਫੇਰ ਟਰੈਕਟਰ ਲੈ ਜਾਵੇ।
ਅੱਛਾ ਦੇਖੋ ਧਰਮ ਆ ਦੇਖੋ ਆ ਸਟicker ਜਿਹਾ ਜਿੱਥੋਂ ਕੰਪਨੀ ਤੇ ਲੱਗਿਆ ਹੁੰਦਾ ਨਾ, ਗੂੰਦ ਵੀ ਹਲੇ ਉਵੇਂ ਹੀ ਖੜੀ ਆ।
ਸਾਰੇ ਮਗਰਾੜਾ ਮਗਰੂੜਾ ਵਾਲੇ ਸਟicker ਵੀ ਉਵੇਂ ਹੀ ਖੜੇ ਨੇ ਬਾਈ।
ਅੱਛਾ ਜੀ, ਆ ਹਾਂ ਲੈ ਝਾਕ ਕਰਾਂ ਯਾਰ, ਪੂਰੀ ਘੈਂਟ ਫੁੱਲ ਆ ਹਨਾ। ਤੇ ਲੈ ਸਫਾਈ ਦੇਖੋ ਯਾਰ ਟਰੈਕਟਰ ਦੀ ਤੁਸੀਂ, ਜਿੱਦਾਂ ਦਾ ਨਵਾਂ ਟਰੈਕਟਰ ਲੈ ਗਏ ਜਿੱਦਾਂ ਦਾ ਇਹ ਲੈ ਗਏ। ਪਿੰਡ ਬਈ ਆਪਣਾ ਇਹ ਰੈਸਰ, ਬਰਨਾਲੇ ਤੋਂ ਕਿੰਨੀ ਦੂਰ ਪੈ ਜਾਂਦਾ?
ਪੰਜਾਬ। ਬਰਨਾਲੇ ਤੋਂ ਬਾਰਾਂ ਕਿਲੋਮੀਟਰ ਪੈਂਦਾ ਵੀਰੇ।
ਸਿਰਫ?
ਸਿਰਫ।
ਬਰਨਾਲੇ ਤੋਂ ਇਹ ਰੋਡ ਕਿਹੜਾ ਪੈ ਜਾਂਦਾ ਹੈ?
ਇਹ ਰੋਡ ਅਠੂਰ ਰੋਡ ਤੇ ਆ ਵੀਰੇ, ਰੈਸਰ ਪਿੰਡ।
ਬਰਨਾਲੇ ਤੋਂ ਮਤਲਬ ਠੀਕਰੀ ਵਾਲ ਵਿਚਾਲੇ ਆਉਂਦਾ ਹੈ।
ਠੀਕਰੀ ਵਾਲ ਵਿਚਾਲੇ ਆਉਂਦਾ।
ਓਕੇ, ਇਹਨੂੰ ਸਟਾਰਟ ਕਰਕੇ ਦਿਖਾਇਓ ਜੀ।
ਸਟਾਰਟ ਕਰ ਦੇਣੇ।
ਲੈ ਧਰ ਮੈਂ ਫਕਾਰਾ ਦਿਖਾ ਦੀ ਚੰਗੀ ਤਰ੍ਹਾਂ ਟਰੈਕਟਰ ਦਾ। ਨਹੀਂ ਉਸਤਾਦ, ਰੇਸ ਦੇ ਥੋੜੀ ਜਿਹੀ ਕਰਾਂ। ਕਰ ਦਿਓ ਬੰਦ ਜੀ। ਲੈ ਵੀ ਸੱਤ ਸੌ ਤਿਰਾਸੀ ਘੰਟੇ ਚੱਲਿਆ ਹੋਇਆ, ਸਾਰਾ ਓਰੀਜਨਲ ਆ ਬਾਈ ਹਨਾ?
ਹਾਂ ਬਾਈ।
ਤੇ ਪੰਦਰਾਂ ਸਪੀਡਾਂ ਦੇ ਵਿੱਚ ਬਾਈ ਇਹ?
ਪੰਦਰਾਂ ਸਪੀਡਾਂ ਦੇ ਵਿੱਚ।
ਓਕੇ ਬਾਈ, ਜੇ ਇਹਦੀ ਡਿਮਾਂਡ ਦੀ ਗੱਲ ਕਰੀਏ, ਇਹਦਾ ਮੁੱਲ ਕੀ ਰੱਖਿਆ ਤੁਸੀਂ ਨੇ?
ਇਹਦਾ ਵੀਰੇ ਸੱਤ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਰੱਖਿਆ ਜੀ।
ਸੱਤ ਲੱਖ ਤੇ ਸੱਠ ਹਜ਼ਾਰ।
ਹਾਂ।
ਹੁਣ ਜਿਹੜਾ ਸੱਜਣ ਇਹ ਆਪ ਤੁਹਾਨੂੰ ਦੱਸਦਾ ਮੈਂ, ਇਹ ਨਹੀਂ ਪਤਾ ਵੀ ਕੋਈ ਰਾਜਸਥਾਨ ਤੋਂ ਆਜੇ, ਕੋਈ ਹਿਮਾਚਲ ਤੋਂ ਆਜੇ ਜਾਂ ਹਰਿਆਣੇ ਤੋਂ ਆਜੇ, ਦੇਣ ਲੈਣ ਕਿੰਨੇ ਦਾ ਬਣ ਜੂ? ਮਾਨ ਤਾਨ ਕਿੰਨਾ ਕੁ ਕਰ ਦੋਗੇ?
ਮਾਨ ਤਾਨ ਬਾਈ ਦਸ ਹਜ਼ਾਰ ਰੁਪਇਆ ਹੋਰ ਛੱਡ ਦੇ।
ਦਸ ਹਜ਼ਾਰ ਹੋਰ ਛੋਟ ਕਰ ਦੋਗੇ, ਯਾਨੀ ਕਿ ਸਾਢੇ ਸੱਤ ਲੱਖ।
ਸਾਢੇ ਸੱਤ ਲੱਖ ਰੁਪਇਆ ਟਰੈਕਟਰ।
ਲੈ ਮਿੱਤਰੋ, ਸਾਢੇ ਸੱਤ ਲੱਖ ਦਾ ਟਰੈਕਟਰ ਬਣ ਜੂ ਜੇ ਕਿਸੇ ਸੱਜਣ ਨੇ ਲੈਣਾ। ਹੋਰ ਵੀ ਯਾਰ ਤੁਹਾਨੂੰ ਵਧੀਆ ਮਾਨ ਤਾਨ ਕਰਵਾ ਦਾਂਗੇ, ਇਹ ਵੀ ਨਾ ਟੈਨਸ਼ਨ ਲਿਓ। ਤੇ ਉਸਤਾਦ ਤੁਹਾਡਾ ਨੰਬਰ ਦੱਸਿਓ, ਫੋਨ ਨੰਬਰ।
ਮੇਰਾ ਫੋਨ ਨੰਬਰ ਹੈਗਾ ਵੀਰੇ ਪਚਾਨਵੇਂ ਜ਼ੀਰੋ ਉੱਨੀ ਬਾਨਵੇਂ ਸੱਤ ਸੌ ਉਨਾਹਠ।
ਹੂੰ ਪਚਾਨਵੇਂ ਜ਼ੀਰੋ ਉੱਨੀ ਬਾਨਵੇਂ ਸੱਤ ਸੌ ਉਨਾਹਠ।
ਬਾਨਵੇਂ ਸੱਤ ਉਨਾਹਠ। ਹਾਂ।
ਲੈ ਮਿੱਤਰੋ, ਇਹ ਬਾਈ ਦਾ ਨੰਬਰ ਹੈ। ਪਿੰਡ ਹੈਗਾ ਬਾਈ ਦਾ ਰੈਸਰ। ਦੁਬਾਰੇ ਫੇਰ ਦੱਸ ਦਿੰਨੇ ਆ, ਦੋ ਹਜ਼ਾਰ ਇੱਕੀ ਦੇ ਇਹ ਦਸਵੇਂ ਗਿਆਰ੍ਹਵੇਂ ਮਹੀਨੇ ਦਾ ਨਿਕਲਿਆ ਹੋਇਆ।
ਬਾਈ ਚ ਇਹਦੀ ਆਰਸੀ ਬਣੀ ਹੋਈ ਹੈ ਹਨਾ?
ਆਰਸੀ ਬਣੀ ਦੀ ਹੈ।
ਤੇ ਬਾਈ ਮਾਡਲ ਹੀ ਮੰਨ ਕੇ ਚੱਲਿਓ। ਟਾਇਰ ਹੈਗੇ ਨੇ ਅੱਸੀ ਪਚਾਸੀ ਪੈਸੇ ਸੱਜਣੋ, ਸੱਤ ਸੌ ਤਿਰਾਸੀ ਘੰਟੇ ਚੱਲਿਆ ਹੋਇਆ, ਨੰਬਰ ਇਹਦਾ ਪੰਜਾਬ ਦਾ ਹੀ ਹੈ।
ਪੰਜਾਬ ਦਾ ਬਾਈ।
ਪਹਿਲੀ ਪਾਰਟੀ ਦੇ ਨਾਮ ਆ ਸੱਜਣੋ, ਕਿਸੇ ਪਾਸੇ ਝਰੀਟ ਨਹੀਂ।
ਪਹਿਲੀ
ਜੇ ਕਿਸੇ ਸੱਜਣ ਨੇ ਟਰੈਕਟਰ ਲੈਣਾ ਹੈ, ਸਾਢੇ ਕੁ ਸੱਤ ਲੱਖ ਰੁਪਏ ਦੇ ਵਿੱਚ ਤੁਸੀਂ ਇਹਦੇ ਮਾਲਕ ਬਣ ਜਾਓਗੇ। ਤੇ ਬਾਕੀ ਨੰਬਰ ਆ ਜਿਹੜਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਫਟਾਫਟ ਸੰਪਰਕ ਕਰ ਲਓ। ਪੂਰੀ ਫੁੱਲ ਗਾਰੰਟੀ ਵਾਲਾ ਸਵਰਾਜ ਹੈ ਤੇ ਘਰੇ ਬਾਈ ਦੇ ਟਰੈਕਟਰ ਖੜਾ, ਧਰਮੇ ਕੈਮਰਾ ਮਾਰਦੇ। ਪੂਰੀ ਫੁੱਲ ਗਾਰੰਟੀ ਵਾਲਾ ਸੱਜਣੋ, ਜਦੋਂ ਮਰਜੀ ਜੇ ਤੁਹਾਨੂੰ ਐ ਲੱਗਣਾ ਵੀ ਕੋਈ ਪ੍ਰੋਬਲਮ ਆ, ਬੇਸ਼ੱਕ ਜਦੋਂ ਮਰਜੀ ਬਾਈ ਦੇ ਘਰੇ ਆ ਜਿਓ, ਕਰ ਲਓ ਫਟਾਫਟ ਸੰਪਰਕ। ਮੇਲਾ ਲੁੱਟਣ ਵਾਲਾ ਕੰਮ ਹੈ, ਲੁੱਟ ਲਓ ਕਰਾਂ।